ਡਿਪੂ ਹੋਲਡਰ ਯੂਨੀਅਨ ਜਿੰਦਾਬਾਦ, ਡਿਪੂ ਹੋਲਡਰ ਯੂਨੀਅਨ, ਹੋਲਡਰ ਯੂਨੀਅਨ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਆਜੋ, ਪੰਜ ਸੱਤ ਬੰਦੇ ਆਜੋ। ਥੋੜੇ ਥੋੜੇ ਪਿੱਛੇ ਮੈਡਮ, ਥੋੜੇ ਪਿੱਛੇ।
ਅ, ਡੀ- ਡਿਪੂ ਹੋਲਡਰ ਐਸੋਸੀਏਸ਼ਨ ਪਟਿਆਲਾ ਵੱਲੋਂ ਜ਼ਿਲ੍ਹਾ ਦਫ਼ਤਰ ਪਟਿਆਲਾ ਵਿੱਚ ਆਇਆ ਗਿਆ ਅਤੇ ਉਹਨਾਂ ਵੱਲੋਂ ਇੱਕ ਆਪਣਾ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਕੁਝ ਆਪਣੀਆਂ ਕੁਝ ਡਿਮਾਂਡਸ ਨੇ ਜਿਹੜੀਆਂ ਕਿ ਉਹਨਾਂ ਉਹਨਾਂ ਵੱਲੋਂ ਹੈਗੀਆਂ ਨੇ ਕਿ ਸਰਕਾਰ ਵੱਲੋਂ ਵਿਚਾਰੀਆਂ ਜਾਣ ਅਤੇ ਉਹਨਾਂ ਵੱਲੋਂ ਜੋ ਵੀ ਹੈਗਾ ਹੈ, ਜਿਹੜੇ ਵੀ ਜਿਹੜੇ ਇਹਨਾਂ ਦੀਆਂ ਮ- ਮੰਗਾਂ ਜਾਇਜ਼ ਨੇ ਤਾਂ ਸਰਕਾਰ ਉਹਨਾਂ ਤੇ ਆਪਣਾ ਅ, ਉਹ ਵੀ ਕਰੇਗੀ, ਇਹ- ਇਹਦੇ ਪਰ ਸਰਕਾਰ ਵਿਚਾਰੇਗੀ ਵੀ ਅਤੇ ਜੇਕਰ ਪੂਰੀਆਂ ਹੋਣ ਵਾਲੀਆਂ ਹੋਈਆਂ ਤਾਂ ਉੱਪਰ ਇਹਦੇ- ਇਹਦੇ ਬਾਰੇ ਲਿਖ ਵੀ ਦਿੱਤਾ ਜਾਏਗਾ।
ਮੇਰਾ ਨਾਮ ਹੈ ਜੀ ਅਨਿਲ ਕੁਮਾਰ ਨੀਲਪੁਰ, ਪ੍ਰਧਾਨ ਡਿਪੂ ਹੋਲਡਰ ਯੂਨੀਅਨ, ਜ਼ਿਲ੍ਹਾ ਪਟਿਆਲਾ, ਪੰਜਾਬ ਇੱਕ ਸੌ ਅਠਾਰਾਂ।
ਸਰ, ਅੱਜ ਮੰਗ ਪੱਤਰ ਦੇਣ ਆਏ ਪਟਿਆਲਾ, ਕੀ ਕਹਿਣਾ ਚਾਹੁੰਦੇ?
ਇਹ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਤੇ ਆਪਣਾ ਡੀਐਫਸੀ ਸਾਹਿਬ ਪਟਿਆਲਾ ਨੂੰ ਮੰਗ ਪੱਤਰ, ਡਿਪੂ ਹੋਲਡਰਾਂ ਦੀਆਂ ਜਾਇਜ਼ ਮੰਗਾਂ ਸੰਬੰਧੀ ਮੰਗ ਪੱਤਰ ਦਿਆ, ਜੋ ਕਿ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ। ਧਿਆਨ ਦੇਵੇ ਸਾਡੀ ਮੰਗਾਂ ਕਰੀ। ਕੋਈ ਸਰਕਾਰ ਆਈ ਹੈ, ਜਿੰਨੀ ਵੀ ਕਾਂਗਰਸ ਸਰਕਾਰ ਆਈ ਹੈ, ਅਕਾਲੀ ਦਲ ਵਾਲੇ ਪਰ ਡਿਪੂਆਂ ਕੀ ਮੰਗਾਂ ਕਰੀ ਕਿਸੇ ਨੇ ਕੋਈ ਧਿਆਨ ਦਿਆ ਨਾ ਹੀ ਹੁਣ ਇਹ ਝਾੜੂ ਸਰਕਾਰ ਕੋਈ ਧਿਆਨ ਦੇ ਰਹੀ ਹੈ। ਇਸ ਲਈ ਅਸੀਂ ਡੀਸੀ ਸਾਹਿਬ ਨੂੰ ਤੇ ਡੀਐਫਸੀ ਸਾਹਿਬ ਰੂਪਿੰਦਰਜੀਤ ਸਿੰਘ ਸੰਧੂ ਸਾਹਿਬ ਨੂੰ ਮੰਗ ਪੱਤਰ ਦਿਆ ਕਿ ਸਾਡੀਆਂ ਮੰਗਾਂ ਪੂਰੀ ਜਾਇਜ਼ ਮੰਗਾਂ ਨੇ, ਪੂਰੀਆਂ ਕਰਾਈ ਜਾਵੇ। ਪਰ ਜੇ ਸਾਡੀ ਮੰਗਾਂ ਪੂਰੀ ਨਹੀਂ ਕਰਾਈਆਂ ਤਾਂ ਅਸੀਂ ਆਉਣ ਵਾਲੇ ਟਾਈਮ ਛੇਤੀ ਕੋਈ ਫੈਸਲਾ ਸਖਤ ਲਿਆਂਗੇ ਤੇ ਅਸੀਂ ਧਰਨਾ ਵੀ ਲਾਵਾਂਗੇ।
ਸਰ, ਜਿਹੜੇ ਡਿਪੂ ਹੈਗੇ ਹੈਗੇ ਤੁਹਾਡੇ, ਕਿੰਨੇ ਕੁ ਹੈ- ਹੈਗੇ ਹੋਲਡਰ ਵਗੈਰਾ?
ਹਾਂਜੀ ਹਾਂਜੀ। ਸਾਡੇ ਜੀ ਜ਼ਿਲ੍ਹੇ ਪਟਿਆਲੇ ਕੇ ਸਾਢੇ ਨੌ ਸੌ ਡਿਪੂ ਹੋਲਡਰ ਹੈ, ਪੂਰੇ ਪੰਜਾਬ ਦਾ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਹੈ। ਸਾਡੇ ਸਾਰੇ ਪੰਜਾਬ ਅੱਜ ਮੰਗ ਪੱਤਰ ਡਿਪੂ ਹੋਲਡਰ ਵੱਲੋਂ ਦੇ ਜਾ ਰਹੇ ਹੈ ਡੀਐਫਸੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ। ਸਭ ਨੂੰ ਮੰਗ ਪੱਤਰ ਅੱਜ ਤੇਈ ਤਰੀਕ ਰੱਖੀ ਗਈ ਸੀ ਜ਼ਿਲ੍ਹਾ ਪ੍ਰਧਾਨ ਵੱਲੋਂ, ਪੰਜਾਬ ਪ੍ਰਧਾਨ ਵੱਲੋਂ।
ਇੱਕ ਜਿਹੜੇ ਨੀਲੇ ਕਾਰਡ ਬਣੇ ਹੋਏ, ਕਿੰਨੇ ਕੁ ਬਣੇ ਹੋਏ ਜ਼ਿਲ੍ਹੇ ਦੇ ਵਿੱਚ, ਕਿੰਨੇ ਕੁ ਮੈਂਬਰ ਅੱਗੇ?
ਦੇਖੋ, ਸਾਡੇ ਢਾਈ ਲੱਖ ਜ਼ਿਲ੍ਹੇ ਪਟਿਆਲੇ ਦੇ ਨੀਲੇ ਕਾਰਡ ਬਣੇ ਹੋਏ ਹੈ, ਜਿਨ੍ਹਾਂ ਦੇ ਮੈਂਬਰ ਲਗਭਗ ਸਾਢੇ ਨੌ ਲੱਖ ਮੈਂਬਰ ਹੈਗੇ ਆ।
ਤੁਸੀਂ ਹੁਣ ਆਪਣੀ ਕੀ ਮੰਗ ਰੱਖੀ ਅੱਗੇ ਹੋਰ?
ਸਾਡੀਆਂ ਮੰਗਾਂ ਇਹ ਕਿ ਜਿਹੜੀ ਅਸੀਂ ਕੇਵਾਈਸੀ ਕਰੀ ਹੈ ਪੰਜਾਬ ਸਰਕਾਰ ਸੀ, ਘਰ ਘਰ ਜਾ ਕੇ ਬਜ਼ੁਰਗਾਂ ਦੀਆਂ ਲਗਾਤਾਰ ਇੱਕ ਸਾਲ ਦੇ ਘਰ ਘਰ ਜਾ ਕੇ ਬੈਠ ਕੇ ਡਿਪੂਆਂ ਤੇ ਕੇਵਾਈਸੀ ਕਰੀ ਹੈ, ਵੀ ਇਸਕਾ ਸਾਨੂੰ ਮਾਨ ਭੱਤਾ ਜੋ ਬੀਐਲਓ ਹੁੰਦੇ ਆ ਜਾਂ ਸਰਕਾਰੀ ਭੱਤਾ ਸਾਨੂੰ ਮਿਲਣਾ ਚਾਹੀਦਾ।
ਤੇ ਇੱਕ
ਕਿੰਨੇ ਕੇਵਾਈਸੀ ਹੋ ਗਏ, ਕਿੰਨੇ ਕੁ ਰਹਿ ਗਏ ਬਾਕੀ?
ਸਾਡੇ ਇੱਕ ਲਗਭਗ ਜਿਹੜੀ ਅਠਾਸੀ ਪਰਸੈਂਟ ਲਗਭਗ ਜ਼ਿਲ੍ਹੇ ਪਟਿਆਲੇ ਕੀ ਹੋ ਚੁੱਕੀ ਹੈ। ਸਾਢੇ ਨੌ ਲੱਖ ਮਤੇ ਲੱਖ ਕੁ ਲਗਭਗ ਰਹਿ ਗਈ ਜਿਹੜੀ ਨਹੀਂ ਹੋਈ, ਬਾਕੀ ਅਠਾਸੀ ਪਰਸੈਂਟ ਸਾਡੀ ਕੇਵਾਈਸੀ ਹੋ ਚੁੱਕੀ ਹੈ।
ਕਿਉਂ ਨਹੀਂ ਹੋ ਰਹੀ ਕੀ?
ਦੇਖੋ, ਕੁਝ ਬੰਦੇ ਐਸੇ ਹੈ, ਬਜ਼ੁਰਗ ਹੈ, ਕੁਝ ਐਨ ਆਰ ਆਈ ਹੈ, ਥੋੜੀ ਪ੍ਰੋਬਲਮ ਆ ਰਹੀ ਹੈ। ਕੁਝ ਬਜ਼ੁਰਗਾਂ ਕੇ ਡੈਥ ਕੇਸ ਹੈ ਤਾਂ ਕੱਟ ਕੇ ਚਲੋ। ਜੇ ਕੁਝ ਬੰਦੇ ਐਸੇ ਹੈ, ਬਜ਼ੁਰਗ ਹੈ, ਜਿਹੜੇ ਮੰਜੇ 'ਤੇ ਨਹੀਂ ਚੱਲ ਸਕਦੇ, ਨਾ ਉਨਕੀ ਅੱਖਾਂ ਆਉਂਦੀਆਂ ਸਿਵਲ ਸੈਂਟਰ 'ਚ, ਨਾ ਉਹ ਅੰਗੂਠੇ ਅਪਡੇਟ ਹੁੰਦੇ ਹੈ, ਉਹ ਪ੍ਰੋਬਲਮ ਥੋੜੀ ਜਿਹੀ ਆ ਰਹੀ ਹੈ। ਬਾਕੀ ਬਿਲਕੁਲ ਸਾਫ਼ ਹੈਗੀ ਹੈ ਵੀ ਜਿਹੜੀ ਮਾੜੀ ਮੋਟੀ ਉਹ ਵੀ ਜਲਦੀ ਪੂਰੀ ਕਰਾਂਗੇ।
ਸਰ ਅਮਰਜੀਤ ਪਸੈਣਾ ਜੀ, ration depot federation, registered number ਇੱਕ ਸੌ ਅਠਾਰਾਂ, ਜੁਆਇੰਟ ਸਕੱਤਰ ਪੰਜਾਬ।
ਸਰ, ਜੱਜ ਮੰਗ ਪੱਤਰ ਦੇਣ ਹੋਏ ਤਾਂ ਕੀ ਕਹਿਣਾ ਚਾਹੁੰਦੇ?
ਸਰ, ਜਿਹੜਾ ਅੱਜ ਮੰਗ ਪੱਤਰ ਦਿੱਤਾ ਜੀ, ਇਹ 'ਚ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਾਡੀ ਮੀਟਿੰਗ ਹੋਈ ਸੀ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਨਾਲ ਸੰਗਰੂਰ ਵਿਖੇ। ਉਹਨਾਂ ਨੇ ਸਾਨੂੰ ਆਉਂਦੇ ਸਾਰ ਇਹ ਗੱਲ ਆਖੀ ਸੀ ਕਿ ਵੀ ਸਭ ਤੋਂ ਪਹਿਲਾਂ ਤੁਹਾਡੇ ਡਿਪੂ ਹੋਲਡਰਾਂ ਦੀ ਅਸੀਂ ਤਨਖਾਹ ਲਾਵਾਂਗੇ, ਜਿਵੇਂ ਕਈ ਸੂਬਿਆਂ 'ਚ ਤਨਖਾਹ ਲੱਗੀ ਹੋਈ ਆ, ਜਿਵੇਂ ਕਿ ਦਿੱਲੀ ਵਿੱਚ ਦੋ ਸੌ ਰੁਪਏ ਕੁਇੰਟਲ ਦਿੱਤਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਉੱਥੇ ਸੀਗੀ ਤੇ ਹੁਣ ਇੱਥੇ ਵੀ ਆ। ਜਦ ਕੇਜਰੀਵਾਲ ਸਾਹਿਬ ਉੱਥੇ ਸਭ ਕੁਝ ਹਾਰ ਚੁੱਕੇ ਆ, ਸਭ ਕੁਝ ਆ ਗਏ, ਇੱਥੇ ਪੰਜਾਬ 'ਚ ਆ ਗਏ, ਹੁਣ ਇਹਨਾਂ ਨੂੰ ਸਾਡੀ ਵੀ ਕੋਈ ਮੰਗ ਡਿਮਾਂਡ ਸਾਡੀ ਪੂਰੀ ਕਰਨੀ ਚਾਹੀਦੀ ਆ। ਘੱਟੋ ਘੱਟ ਸਾਡਾ ਦੋ ਸੌ ਰੁਪਇਆ ਕਮਿਸ਼ਨ, ਜਾਂ ਜਿਵੇਂ ਮਾਰਕਫੈੱਡ ਨੂੰ ਇਹਨਾਂ ਨੇ ਪਹਿਲਾਂ ਜਦੋਂ ਆਟਾ ਵੰਡਿਆ ਸੀ, ਉਦੋਂ ਇਹਨਾਂ ਨੇ ਅਠਾਹਠ ਹਜ਼ਾਰ ਦੇ ਕਰੀਬ ਤਨਖਾਹ ਦਿੱਤੀ ਸੀ, ਵਿੱਚੇ ਖਰਚੇ ਭਾੜੇ ਸਾਰਾ ਕੁਝ ਪਾ ਕੇ, ਤੇ ਸਾਨੂੰ ਸਿਰਫ ਪੰਜਾਹ ਰੁਪਏ ਤੋਂ ਨੱਬੇ ਰੁਪਏ ਕੁਇੰਟਲ ਕਰਤਾ, ਜਦ ਕਿ ਨੱਬੇ ਰੁਪਏ ਕੁਇੰਟਲ ਵਿੱਚ ਸਾਡੇ ਨਾ ਬਿਜਲੀ ਦੇ ਖਰਚੇ, ਨਾ ਸਾਡੇ ਦੁਕਾਨਾਂ ਦੇ ਕਿਰਾਏ, ਨਾ ਸਾਡੇ ਮੋਬਾਈਲ ਦੇ ਖਰਚੇ, ਨਾ ਸਾਨੂੰ ਕੋਈ ਵਾਈਫਾਈ ਦੀ ਸਹੂਲਤ, ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ। ਇਸ ਲਈ ਅਸੀਂ ਅੱਜ ਡੀਐਫਆਈ ਸਾਹਿਬ ਨੂੰ ਸੂਬਾ ਕਮੇਟ ਅ, ਸੂਬਾ ਪ੍ਰਧਾਨ ਸ੍ਰੀ ਸੁਖਵਿੰਦਰ ਸਿੰਘ ਜੀ ਕਾਂਜਲਾ ਦੇ ਆਦੇਸ਼ਾਂ ਅਨੁਸਾਰ ਤੇਈ ਜ਼ਿਲ੍ਹਿਆਂ ਵਿੱਚ ਡੀਸੀ ਸਾਹਿਬ ਤੇ ਡੀਐਫਆਈ ਸਾਹਿਬ ਨੂੰ ਆਪਣੇ ਆਪਣੇ ਮੰਗ ਪੱਤਰ ਦਿੱਤੇ ਨੇ, ਜਿਨ੍ਹਾਂ ਦੇ ਸਬੰਧ ਵਿੱਚ ਮੈਡਮ ਜੀ ਨੇ ਕਿਹਾ ਵੀ ਇਹ ਮੰਗ ਪੱਤਰ ਤੁਹਾਡੇ ਅੱਗੇ ਜਲਦੀ ਭੇਜੇ ਜਾਣਗੇ, ਜੋ ਤੁਹਾਡੀਆਂ ਮੰਗਾਂ ਨੇ ਉਹਨੂੰ ਵਿਚਾਰਿਆ ਜਾਏਗਾ।